ਹੋਈ ਕਿ ਜੇ ਸਿੱਖ ਨੌਜਵਾਨੀ ਜਾਗਰੂਕ ਹੋ ਗਈ ਤੇ ਇਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਲੱਗੂਗਾ। ਇਸੇ ਕਰਕੇ ਉਹਨਾਂ ਨੂੰ ਮੈਂ ਸਿੱਖ ਸੰਗਤਾਂ ਨੂੰ ਅਪੀਲ ਕਰਦੀ ਹਾਂ ਕਿ ਦਰਬਾਰ ਸਾਹਿਬ ਬੰਦੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲੋਂ ਵੀ ਜਿੰਨੇ ਬੁਲਾਰੇ ਆਏ ਆ, ਸਾਰਿਆਂ ਨੇ ਬੰਦੀ ਸਿੰਘਾਂ ਬਾਰੇ ਗੱਲ ਕੀਤੀ ਆ, ਕਿਉਂਕਿ ਆਪਣੇ ਪਹਿਲੇ ਸਮੂਹ ਬੰਦੀ ਸਿੰਘ ਜਿਹੜੇ 35-35 ਸਾਲਾਂ ਤੋਂ ਜੇਲ੍ਹ 'ਚ ਰੁਲ ਰਹੇ, ਆਪਣੀ ਜ਼ਿੰਦਗੀ ਬਤੀਤ ਕਰ ਰਹੇ ਸੀ, ਤੇ ਹੁਣ ਉਹਨਾਂ ਨੇ ਫਿਰ ਨਵੇਂ ਬੰਦੀ ਸਿੰਘ ਬਣਾ ਦਿੱਤੇ। ਇਹ ਸਾਡੀ ਸਿੱਖ ਕੌਮ ਦੀ ਗੁਲਾਮੀ ਆ। ਹੁਣ ਸਾਨੂੰ ਅਹਿਸਾਸ ਹੁੰਦਾ ਕਿ ਸਾਡੀ ਸਿੱਖ ਕੌਮ ਗੁਲਾਮ ਆ। ਓਨਾ ਚਿਰ ਸਾਡੇ ਬੰਦੀ ਸਿੰਘ ਰਿਹਾ ਨਹੀਂ ਹੋਣੇ ਜਿੰਨੀ ਚਿਰ ਸਾਡੇ ਸਿੱਖ ਕੌਮ 'ਚ ਏਕਾ ਨਹੀਂ ਹੋਊਗਾ। ਜਿੰਨੀ ਚਿਰ ਸਾਡੀ ਸਿੱਖ ਕੌਮ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਨਹੀਂ ਹੁੰਦੀ, ਓਨਾ ਚਿਰ ਸਾਡੇ ਬੰਦੀ ਸਿੰਘ ਰਿਹਾ ਨਹੀਂ ਹੋਣਗੇ, ਕਿਉਂਕਿ ਸਾਡੀ ਸਿੱਖ ਕੌਮ 'ਚ ਏਕਾ ਨਹੀਂ ਹੈਗਾ। ਕਿਉਂਕਿ ਸਿੱਖਾਂ ਨੂੰ ਗੁਲਾਮੀ ਤੋਂ ਅਹਿਸਾਸ ਹੁੰਦਾ ਕਿ ਅੰਮ੍ਰਿਤਪਾਲ ਨੇ ਗਲਤ ਕੀ ਕੀਤਾ ਸੀ। ਸਿਰਫ ਸਿੱਖਾਂ ਨੂੰ ਅੰਮ੍ਰਿਤ ਛਕਾ ਕੇ ਤੇ ਨਸ਼ੇ ਛਡਾ ਰਿਹਾ ਸੀ, ਨੌਜਵਾਨੀ ਨੂੰ ਜਾਗਰੂਕ ਕਰ ਰਿਹਾ ਸੀ। ਇਹਨਾਂ ਨੂੰ ਇੱਥੇ ਤੋਂ ਹੀ ਸਰਕਾਰਾਂ ਨੂੰ ਤਕਲੀਫ ਹੋਈ ਕਿ ਜੇ ਸਿੱਖ ਨੌਜਵਾਨੀ ਜਾਗਰੂਕ ਹੋ ਗਈ ਤੇ ਇਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਲੱਗੂਗਾ। ਇਸੇ ਕਰਕੇ ਉਹਨਾਂ ਨੂੰ 25,000 ਕਿਲੋਮੀਟਰ dibrugarh jail 'ਚ ਉਹਨਾਂ ਨੇ ਸੁੱਟ ਦਿੱਤਾ NSA ਲਾ ਕੇ, ਕਿਉਂਕਿ ਇਹ ਹੀ ਪਤਾ ਲੱਗਦਾ ਇੱਥੋਂ ਕਿ ਸਿੱਖ ਕੌਮ ਗੁਲਾਮ ਆ। ਹੁਣ ਉਹਨਾਂ ਇੱਕ ਸਾਲ ਲੰਘਣ ਦੇ ਬਾਵਜੂਦ ਵੀ ਮਤਲਬ ਜਿਹੜੀ NSA extend ਕਰ ਦਿੱਤੀ, ਇੱਕ ਸਾਲ ਦੀ ਵਧਾ ਦਿੱਤੀ, ਜਿਹਦਾ ਕੋਈ ਕਾਰਨ ਨਹੀਂ, ਕੋਈ ਪ੍ਰੂਫ ਨਹੀਂ ਸੀ ਹੈਗਾ। ਹੁਣ ਮੈਂ ਇਹ ਸੰਗਤਾਂ ਨੂੰ ਅਪੀਲ ਕਰਦੀ ਹਾਂ ਕਿ ਸਾਰੀਆਂ ਸੰਗਤਾਂ ਆਪਾਂ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ ਸਿੱਖ ਕੌਮ, ਫਿਰ ਹੀ ਸਾਡੇ ਬੰਦੀ ਸਿੰਘ ਪੁਰਾਣੇ ਵੀ ਤੇ ਨਵੇਂ ਵੀ ਰਿਹਾ ਹੋਣਗੇ। ਕਿਉਂਕਿ ਹੁਣ ਵੋਟਾਂ ਦਾ ਟਾਈਮ ਹੈ, ਜਿਹੜਾ ਵੀ ਕੋਈ ਵੋਟਰ ਜਥੇ ਪਾਰਟੀਆਂ ਨੂੰ ਛੱਡ ਕੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ ਜਾਂ ਸਿੱਖ ਨੌਜਵਾਨੀ ਨੂੰ ਬਚਾਉਣ ਦੀ ਗੱਲ ਕਰਦਾ, ਉਹਨੂੰ ਆਪਾਂ ਵੋਟ ਪਾਈਏ, ਕਿਉਂਕਿ ਸਾਡਾ ਵੋਟ ਦਾ ਆਪਣਾ ਹੱਕ ਆ। ਕੋਈ ਵੀ ਹੁਣ ਤੁਹਾਡੇ ਪਿੰਡ 'ਚ ਆਮ ਪਾਰਟੀ ਦੇ ਕੈਂਡੀਡੇਟ ਹੁੰਦੇ, ਉਹਨਾਂ ਨੂੰ ਪੁੱਛੋ, ਆਪਾਂ ਉਹਨਾਂ ਨੂੰ ਪੁੱਛ ਸਕਦੇ ਹਾਂ ਕਿ ਤੁਸੀਂ ਕਿੰਨਾ ਸਾਡੀ ਸਿੱਖ ਕੌਮ ਦਾ ਕਿੰਨਾ ਘਾਣ ਕੀਤਾ ਵਾ। ਆਪਾਂ ਨੂੰ ਉਹਨਾਂ ਨੂੰ ਪੁੱਛਣ ਦਾ ਹੱਕ ਆ। ਉਹਦਾ ਸਖਤ ਲਫ਼ਜ਼ਾਂ 'ਚ ਵਿਰੋਧ ਕਰੋ। ਜਿੰਨੇ ਵੀ ਇੱਥੇ ਕੈਂਡੀਡੇਟ ਆਉਂਦੇ, ਉਹਨਾਂ ਨੂੰ ਪੁੱਛੋ, ਆਪਣੇ ਸਵਾਲ ਉਹਨਾਂ ਦੇ ਅਗਾੜੀ ਰੱਖੋ, ਉਹਨਾਂ ਦਾ ਵਿਰੋਧ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਮੈਂ ਸਿੱਖ ਸੰਗਤਾਂ ਨੂੰ ਅਪੀਲ ਕਰਦੀ ਹਾਂ ਕਿ ਦਰਬਾਰ ਸਾਹਿਬ ਬੰਦੀ ਸਿੰਘਾਂ ਦੇ ਸਮੂਹ ਬੰਦੀ ਸਿੰਘ ਦਾ ਮੋਰਚਾ ਲੱਗਾ ਵਾ, ਉੱਥੇ ਵੱਧ ਤੋਂ ਵੱਧ ਸੰਗਤ ਪਹੁੰਚੇ। ਹਫ਼ਤੇ 'ਚ ਇੱਕ ਦੋ ਦਿਨ ਹੀ ਰੱਖੋ, ਜਿਹੜੀ ਕਿ ਪਿੰਡਾਂ 'ਚੋਂ ਬੱਸਾਂ ਭਰ ਭਰ ਮੋਰਚੇ 'ਚ ਜਾਣ। ਜਿੰਨੀ ਵੀ ਵੱਧ ਮੋਰਚੇ 'ਚ ਸੰਗਤ ਹੁੰਦੀ, ਓਨਾ ਹੀ ਸਰਕਾਰਾਂ ਨੂੰ ਦਬਾਅ ਬਣਦਾ ਵਾ। ਵਾਹਿਗੁਰੂ ਜੀ ਕਾ ਖਾਲਸਾ।